ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ, ਜ਼ਿਲ੍ਹਾ ਸੰਗਰੂਰ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਹੈ ਜੀ, 12 ਲੀਟਰ ਦੁੱਧ, ਠੀਕ ਹੈ, ਤਿਆਰ। ਤੇ ਵੱਧ ਜਾਣਕਾਰੀ ਬਾਈ ਤੋਂ ਲੈਂਦੇ ਆ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਏਰੀਆ ਸੰਗਰੂਰ, ਜ਼ਿਲ੍ਹਾ ਸੰਗਰੂਰ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਠੀਕ ਹੈ ਜੀ। 20 ਦਿਨ ਹੋ ਗਏ ਸੂਈ ਨੂੰ, 12 ਲੀਟਰ ਦੁੱਧ ਤਿਆਰ ਆ, ਪਲੂਣ ਵੱਛੀ ਆ, ਠੀਕ ਹੈ ਜੀ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀਆਂ ਫੋਟੋਆਂ ਪਵਾਉਣੀਆਂ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਬਾਕੀ ਆਪਣਾ ਬੈਕ ਸਾਈਡ ਤੇ ਨੰਬਰ ਚੱਲਦਾ ਭਰਾ, ਠੀਕ ਹੈ ਨਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ ਤੇ ਬਾਏ।